ਵੀ ਤੁਸੀਂ ਸਕੂਲ ਨੂੰ ਡਿਸਟਰਬ ਕਰਨ ਆ ਗਏ ਸਾਰੇ ਜਾਣੇ।
ਸਕੂਲ ਦਾ ਕੋਈ ਧਾਵਾ ਬੋਲਿਆ ਗਿਆ।
ਸਕੂਲ ਚੱਲ ਰਿਹਾ, ਸਕੂਲ ਦੇ ਵਿੱਚ ਕੋਈ ਕਮੀ ਕੱਢੋ ਤੁਸੀਂ।
ਤੁਸੀਂ ਸਟਾਫ ਨੂੰ ਬੁਲਾ ਕੇ ਜਾਣ ਬੁੱਝ ਕੇ ਮਤਲਬ
ਕਿਉਂ ਜਾਣ ਕੇ ਸਟਾਫ ਆਪ ਆਇਆ?
ਸਕੂਲ 'ਚ ਕੋਈ ਕਮੀ ਹੈਗੀ? ਸਕੂਲ ਚ ਕੋਈ ਕਿਸੇ ਤਰ੍ਹਾਂ ਦੀ ਕਮੀ ਹੈ?
ਜਗਤਾਰ ਸਿੰਘ ਜੀ, ਤੁਸੀਂ ਕਹਿੰਦੇ, ਇੱਕ ਮਿੰਟ ਜਗਤਾਰ ਸਿੰਘ ਜੀ, ਤੁਸੀਂ ਕਹਿੰਦੇ ਗੇਟ ਬੰਦ ਕਰਨ ਦੋ, ਇਹ ਹੈਗਾ ਆਪਣੇ ਅਧਿਕਾਰ ਦੀ ਖੇਤਰ ਗੇਟ ਬੰਦ ਕਰਨ ਦਾ ਕਹਿਣਾ ਤੁਹਾਡਾ?
ਕਮੀ ਦੱਸੋ ਕੀ ਹੈ?
ਤੁਹਾਡਾ ਅਧਿਕਾਰ ਖੇਤਰ ਚਾਹੁੰਦਾ ਵੀ ਗੇਟ ਬੰਦ ਕਰ ਦਿਓ?
ਐ ਵੀ ਨਹੀਂ ਅਧਿਕਾਰ ਆ ਵੀ ਸੌ ਬੰਦਾ ਆ ਕੇ Principal ਨੂੰ Principal
ਐ ਨਾ ਐ ਨਾ ਕਿ ਵੀ ਗੇਟ ਬੰਦ ਕਰ ਦਿਓ, ਤੇਰੀ ਸਾਰੀ ਗੱਲ
ਅਸੀਂ ਜਲੀਲ ਨਹੀਂ ਕਰ ਰਹੇ, ਅਸੀਂ ਤਿੰਨ ਮਹੀਨਿਆਂ ਤੋਂ ਤੁਹਾਡੀ ਤੁਹਾਨੂੰ ਕਰ ਰਹੇ ਸੀ, ਰਾਜ ਕਰਕੇ ਚਲੇ ਗਏ ਸੀ, ਜਲੀਲ ਨਹੀਂ ਕਰਨਾ।
ਨਹੀਂ ਕਰਨਾ। ਮੇਰੇ ਵਾਲੀ ਕੋਈ ਮੇਰੀ ਕੋਈ ਲੋੜ ਨਹੀਂ ਹੈ। ਇਹ ਨਹੀਂ।
ਸਾਨੂੰ ਪਤਾ
ਅਸੀਂ
ਸਾਨੂੰ ਪਤਾ ਹੈ।
ਅਸੀਂ ਵੀ ਸਮਝਦੇ ਹਾਂ। ਤੁਸੀਂ ਸਾਨੂੰ ਕੀ ਸਮਝਦੇ ਹੋ?
ਚਲੋ ਅਸੀਂ ਉਹਨਾਂ ਨਾਲ
ਅਸੀਂ ਇੱਥੇ ਰਹਿੰਦੇ ਆ, ਇਹ ਸਕੂਲ ਸਾਡੇ, ਅਸੀਂ ਇੱਥੇ ਕੰਮ ਕਰਦੇ ਹਾਂ ਵੀਹ ਸਾਲ ਤੋਂ, ਵੀਹ ਦਿਨਾਂ ਤੋਂ ਨਹੀਂ ਕਰਦੇ, ਵੀਹ ਮਹੀਨਿਆਂ ਤੋਂ ਨਹੀਂ ਕਰਦੇ, ਵੀਹ ਵੀਹ ਸਾਲ ਹੋ ਗਏ ਸਾਨੂੰ। ਅਸੀਂ ਸਕੂਲ ਦੀ ਜਾਨ ਨਾਲ ਬਚਾਇਆ, ਇਹ ਕਿਵੇਂ ਹੋ ਸਕਦਾ?
ਮਨਮਰਜ਼ੀ ਕਰੋਗੇ, ਫਿਰ ਮਨਮਰਜ਼ੀ ਕਰੋਗੇ ਜਦੋਂ ਕੋਆਪਰੇਸ਼ਨ ਨਹੀਂ
ਹੁਣ ਤੁਹਾਨੂੰ ਭੈਣ ਜੀ ਕਹੀ ਤਾਂ ਜਾਂਦੇ ਆ, ਇੱਕ ਮਿੰਟ। ਨਹੀਂ ਨਹੀਂ।
ਇਹ ਕੀ ਮਤਲਬ ਹੋਇਆ? ਆ ਜਾ ਤੂੰ ਹੀ ਬਹਿ ਜਾ ਕੇ, ਜਿਹੜਾ ਉਹਨੂੰ ਹੁੱਜਾ ਦੇਈ ਜਾਂਦਾ, ਤੂੰ ਹੀ ਸਾਰੇ ਸਿਆਪੇ ਦੀ ਜੜ ਹੈ।
ਤੁਹਾਨੂੰ ਵੈਸੇ ਕਮੇਟੀ ਨਾਲ ਬੋਲਣਾ ਨਹੀਂ ਚਾਹੀਦਾ।
ਤਮੀਜ਼ ਨਾਲ ਬੋਲੋ ਤੁਸੀਂ। ਕਿਵੇਂ ਬੋਲ ਰਹੇ ਹੋ ਤੁਸੀਂ? ਤਮੀਜ਼ ਨਾਲ ਬੋਲੋ ਤੁਸੀਂ। ਟੀਚਰ ਤੁਸੀਂ ਗੱਲ ਕਰਨਾ ਕੌਣ ਆਈ ਟੀਚਰ ਤੁਸੀਂ, ਤਮੀਜ਼ ਹੈਗੀ ਤੁਹਾਨੂੰ ਬੋਲਣ ਦੀ?
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਚੁੱਪ ਕਰੋ ਭਾਈ।
ਮੱਛੀ ਬਣਾ ਲਈ ਮਾਰ ਕੇ, ਇਹ ਤਾਂ ਮਸਲਾ ਆ ਵੀ ਮੱਛੀ ਮਾਰ ਕੇ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ ਵੀਰੇ। ਬਣਾ ਲਾ ਵੀਡੀਓ ਜਿੰਨੀਆਂ ਮਰਜ਼ੀ, ਸੱਚ ਨਾਲ ਖੜਾਂਗੇ ਹਮੇਸ਼ਾ, ਸੱਚ ਨਾਲ ਕਰਦੇ ਵੀ ਜਾਵਾਂਗੇ, ਨਿਭਾਂਗੇ ਵੀ।
ਸਟਾਫ ਆ, ਤੁਸੀਂ ਮਾੜਾ ਲੱਗਦਾ, ਤੁਸੀਂ ਜਾ ਜਾ ਕੇ
Principal ਸਾਹਿਬ,
ਭੈਣ ਜੀ, ਵੋਟਾਂ 'ਚ ਖੜੇ ਹੋ ਜਾਓ, ਅੱਗੇ ਆ ਜਾਏ, ਤੁਸੀਂ ਆਪਦਾ ਵੀ ਚਲਾ ਲਓ ਜਿਵੇਂ ਚਲਾਉਣਾ ਹੈ, ਗੱਲ ਤਾਂ ਇਹ ਹੈ।
ਨਹੀਂ ਫਿਰ ਕੋਣ, ਤੁਸੀਂ ਮੇਰੀ ਗੱਲ ਤਾਂ ਸੁਣੋ, ਤੁਸੀਂ ਪ੍ਰਬੰਧਕ ਕਮੇਟੀ ਨੂੰ ਕੋਸਤਾ ਕਰਨ ਦਿਓ। ਤੁਹਾਨੂੰ ਤਾਂ ਨਹੀਂ ਕਹਿੰਦੇ, ਤੁਹਾਨੂੰ ਜੇ ਕਹੇ ਤੁਹਾਨੂੰ ਕਹੋ ਹੈਂ?
ਕੰਮ ਕਰੋ।
ਕਮਾਲ ਦੀ ਹੋਣੇ ਯਾਰ, ਸਾਰੇ ਬਠਿੰਡੇ ਨੇ ਚੁਣ ਕੇ ਭੇਜਤਾ ਇਹਨਾਂ ਨੂੰ ਯਾਰ, ਫ- ਫੇਰ ਹੀ ਹੈ। ਨਹੀਂ ਨਹੀਂ, ਤੁਹਾਨੂੰ ਇਹਨਾਂ ਸਾਰੇ ਬਠਿੰਡੇ ਨੇ ਚੁਣ ਕੇ ਭੇਜਿਆ ਨੂੰ ਆ ਭਾਈ ਸਾਹਿਬ ਨੂੰ ਕਿ ਨਹੀਂ ਭੇਜਿਆ? ਤੁਸੀਂ ਆਪ ਹੀ ਦੱਸ ਦਿਓ।
ਤੁਸੀਂ ਵਿਧਾਨ ਦੇ ਵਿਧਾਨ ਵਿਧਾਨ
ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ।
ਹਾਂ, ਫਿਰ ਜਿਹੜਾ ਤੁਹਾਡਾ ਕੋਈ ਪੱਖ ਹੈ, ਤੁਸੀਂ ਰੱਖੋ ਵੀ ਹਾਂ ਭਾਈ, ਸਾਡਾ ਆਹ ਪੱਖ ਹੈ।
ਪ੍ਰਧਾਨ ਜੀ, ਅਸੀਂ ਮੰਨਦੇ ਆ।
ਪੁੱਛਿਆ ਹੀ ਤਿੰਨ ਮਹੀਨੇ ਹੋ ਗਏ, ਨਹੀਂ ਹੋਇਆ।
ਤੁਸੀਂ ਸਾਨੂੰ ਪੁੱਛਿਆ?
ਕੋਈ ਸਟਾਫ ਨਾਲ ਤਾਂ ਕੋਈ ਲੈਣਾ ਨਹੀਂ, ਸਟਾਫ ਨਾਲ ਤਾਂ ਕੋਈ ਹੈ ਹੀ ਨਹੀਂ। ਸਟਾਫ ਨੂੰ ਕਿਹਨੇ ਕਿਹਾ ਤੁਹਾਨੂੰ?
ਜੇ ਤੁਸੀਂ ਪ੍ਰਧਾਨ ਜੀ
ਨਹੀਂ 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 ਫਿਰ ਆਪਣਾ ਮੇਰੀ ਗੱਲ ਸੁਣੋ, ਇਹ ਫਿਰ ਕਮੇਟੀ ਚੁਣਦੀ ਹੈ ਕਿ ਮੇਰੀ ਗੱਲ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਇਹ ਆਪਾਂ ਨੂੰ ਇਹਨਾਂ ਦਾ ਕਮੇਟੀਆਂ ਦਾ ਨਵੇਂ ਨੁਮਾਇੰਦੇ ਚੁਣਨ ਦਾ ਫਿਰ ਫਾਇਦਾ ਕੀ, ਜੇ ਆਪਾਂ ਨੂੰ ਉਹ ਵੀ ਚੱਲੀ ਜਾਣਾ ਵੀ ਆਪਣਾ ਸੰਵਿਧਾਨ ਨਹੀਂ ਕੁਛ? ਜੇ ਆਪਣੇ ਕੋਲ ਸੰਵਿਧਾਨ ਹੀ ਨਹੀਂ, ਆਪਾਂ ਕੁਛ ਕਰ ਹੀ ਨਹੀਂ ਸਕਦੇ, ਫਿਰ ਨਵੀਂ ਲੋੜ ਹੀ ਨਹੀਂ, ਇਹ ਤਾਂ ਉਹੀ ਚੱਲੀ ਚੱਲੋ।
ਮਾੜੀ ਗੱਲ ਹੈ, ਤੁਸੀਂ ਕਿਸੇ ਚੱਕ ਚਕਾ ਕੇ ਆ ਗਏ।
ਸਵਰਨ ਸਿੰਘ ਜੀ, ਚਲੋ ਬਾਹਰ ਤੁਸੀਂ ਵੀ।
ਨਹੀਂ, ਤੁਹਾਨੂੰ ਵਧੀਆ ਲੱਗਦਾ ਇਹ?
ਇਹ ਗੱਲ ਚੰਗੀ ਲੱਗਦੀ ਹੈ? ਸਵਰਨ ਸਿੰਘ, ਤੈਨੂੰ ਆਪਣੇ ਆਪ ਪਤਾ ਲੱਗਦਾ, ਟੀਚਰ ਮਹਿਕਮੇ ਨਾਲ ਤੁਸੀਂ ਆਪ ਹੀ ਧੱਕਾ ਕਰਦੇ ਹੋ। ਇੱਕ ਮਿੰਟ, ਆਹ ਕੀ ਕਰ ਰਹੇ ਹੋ ਤੁਸੀਂ?
ਮੈਂ ਤਾਂ ਕਹਿੰਦੀ ਨਹੀਂ ਨਹੀਂ
ਇਹ ਗੱਲਾਂ ਕਰਨ ਤੋਂ ਗਲਤ ਬਾਹਰ ਚਲੋ, ਗਲਤ ਗੱਲ ਹੈ। ਤੁਸੀਂ ਗਲਤ ਤਾਂ ਕਹਿੰਦੇ
ਇੱਕ ਮਿੰਟ, ਤੁਸੀਂ ਇਹਨਾਂ ਦਾ ਠਾਈ ਇਹਨਾਂ ਦਾ ਤੁਸੀਂ ਕਿਉਂ
ਆਪਣਾ ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਦਾ ਪ੍ਰਧਾਨ ਚੁਣਿਆ ਹੈ। ਸੋ ਅਸੀਂ ਅੱਜ ਸਕੂਲ ਦੇ ਵਿੱਚ ਆਏ ਸੀਗੇ। ਤਕਰੀਬਨ ਪੰਜ ਕੁ ਮਹੀਨੇ ਹੋ ਗਏ ਵੀ ਅਪ੍ਰੈਲ ਤੋਂ ਆਪਾਂ ਡਿਊਟੀ ਸਾਂਭ ਰਹੇ ਹਾਂ ਤੇ ਕੁਝ ਕੁ ਕਮੀਆਂ ਸਕੂਲ ਦੇ ਵਿੱਚ ਪਾਈਆਂ ਗਈਆਂ ਤੇ ਇੰਟੀਮੇਸ਼ਨ ਵੀ ਦਿੱਤੀ ਗਈ, ਪਰ ਪ੍ਰੋਪਰ ਸਾਨੂੰ ਜਿਹੜੇ ਆ ਵ- ਅਹ ਜਿਹੜੇ ਆ ਜਵਾਬ ਨਹੀਂ ਮਿਲੇ ਤੇ ਉਸ ਕਰਕੇ ਕਮੇਟੀ ਨੇ ਫੈਸਲਾ ਕੀਤਾ ਸੀ ਜੋ ਵੀ ਇੱਥੋਂ ਦੇ Principal ਨੇ ਤੇ ਉਹਨਾਂ ਨੂੰ ਚੇਂਜ ਕੀਤਾ ਜਾਵੇ। ਸੋ ਅਸੀਂ ਅੱਜ Principal ਹੈ ਜਿਹੜੇ ਨਵੇਂ ਨੇ, ਉਹ ਵੀ ਸਾਡੇ ਨਾਲ ਹੀ ਨੇ, ਸੋ ਚੇਂਜ ਕਰਨ ਆਏ ਆ ਤੇ ਉਸੇ ਗੱਲ ਦਾ ਹੀ ਜਿਹੜਾ ਸਕੂਲ ਸਟਾਫ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਜਿਹੜਾ ਕਿ ਜਾਇਜ਼ ਨਹੀਂ ਹੈ। ਜੇ ਕਮੇਟੀ ਦਾ ਇਹ ਮਤਲਬ ਮਤਾ ਹੁੰਦਾ ਜੀ, ਕਮੇਟੀ ਜੋ ਵੀ ਮਤਾ ਪਾਉਂਦੀ ਹੈ ਤੇ ਉਹਦੇ ਅਕੋਰਡਿੰਗ ਆਪਾਂ ਚੇਂਜ ਕਰ ਸਕਦੇ ਹਾਂ। ਜੇ ਕਿਸੇ ਨੂੰ ਇਤਰਾਜ਼ ਹੈ, ਜਿਵੇਂ ਉਹ ਕਹਿ ਰਹੇ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਤਾਂ ਉਹ ਤੁਸੀਂ ਬਾਅਦ ਚੋਂ ਇਤਰਾਜ਼ ਦੇ ਸਕਦੇ ਹੋ, ਲਿਖਤੀ ਦੇ ਸਕਦੇ ਹੋ, ਕਿਸੇ ਅਫਸਰ ਨੂੰ ਦੇ ਸਕਦੇ ਹੋ, ਸਾਨੂੰ ਦੇ ਸਕਦੇ ਹੋ। ਉਹਦੇ ਫਿਰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਦੀ ਉਹ ਗੱਲ ਕਰਦੇ ਆ ਤੇ ਉਹ- ਉਹਦੇ ਅਕੋਰਡਿੰਗ ਸਾਨੂੰ ਦੱਸ ਦੇਣ, ਫਿਰ ਅਸੀਂ ਉਵੇਂ ਫੈਸਲਾ
Principal ਦੇ ਰੂਮ ਦੇ ਨਾਲ ਹੀ ਮੇਰਾ ਰੂਮ ਹੈ। ਜਦੋਂ ਦਫ਼ਤਰ ਦੇ ਵਿੱਚ ਕਾਫੀ ਹਲਚਲ ਹੋਈ, ਬਾਹਲੇ ਜਣਿਆਂ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕੀਤਾ, ਤਾਂ ਅਸੀਂ ਦੋ ਚਾਰ ਜਣੇ ਉੱਠ ਕੇ ਜਦੋਂ ਅੰਦਰ ਆਏ ਵੀ ਇਹ ਕੀ ਰੌਲਾ ਪੈ ਰਿਹਾ, ਸਰ ਦੇ ਗਲ ਪੈ ਰਹੇ ਸੀਗੇ ਸਟਾਫ ਮੈਂਬਰ ਜਿਹੜੇ ਉਹਨਾਂ ਦੇ ਨਾਲ ਕਮੇਟੀ ਮੈਂਬਰ ਆਇਆ ਵੀ ਅਸੀਂ ਇਹਨੂੰ ਬਦਲਣਾ, ਅਸੀਂ ਐਂ ਕਰਨਾ, ਐ ਕੋਈ ਕਿਸੇ ਨੂੰ ਕਿਵੇਂ ਆ ਕੇ ਸੀਟ ਬਦਲ ਦੂਗਾ? ਇਸ ਚੀਜ਼ ਦਾ ਸਾਡੇ ਸਟਾਫ ਨੇ ਸਾਰਿਆਂ ਨੇ ਆ ਕੇ ਵਿਰੋਧ ਕੀਤਾ, ਜਿਸ ਦੇ ਨਾਲ ਇਹਨਾਂ ਨੇ ਸਾਡੇ ਸਟਾਫ ਨਾਲ, ਲੇਡੀ ਸਟਾਫ ਨਾਲ ਵੀ ਬਦਤਮੀਜ਼ੀ, ਸਾਨੂੰ ਮੱਛੀਆਂ ਤੱਕ ਦੱਸਿਆ ਵੀ ਮੱਛੀ ਮਾਰਕੀਟ ਨਾ ਬਣਾਓ, ਇਹਨਾਂ ਦੇ ਵਿੱਚ ਕੁਛ ਨੁਮਾਇੰਦੇ ਆ ਜੋ ਸਟਾਫ ਨੂੰ ਗਲਤ ਬੋਲ ਰਹੇ ਸੀ। ਜਦੋਂ ਅਸੀਂ ਇਹਨਾਂ ਦੀ ਗੱਲ ਕਰ ਰਹੇ ਸੀ, ਇਹ ਸਾਡੀ ਵੀਡੀਓ ਬਣਾ ਰਹੇ ਸੀ, ਜਦੋਂ ਕਿ ਇਹਨਾਂ ਨੂੰ ਅਧਿਕਾਰ ਨਹੀਂ ਹੈਗਾ ਲੇਡੀਜ਼ ਦੀ ਵੀਡੀਓ ਬਣਾਉਣ ਦਾ। ਬਹੁਤ ਗਲਤ ਤਰੀਕੇ ਨਾਲ ਇਹਨਾਂ ਵਿੱਚ ਦਸ ਬਾਰਾਂ ਮੈਂਬਰ ਹੈ ਜਿਹੜੇ ਸਾਡੇ ਨਾਲ ਮਿਸਬਿਹੇਵ ਕਰਦੇ ਰਹੇ ਆ, ਕਿਉਂਕਿ ਜੇ ਇਹ ਇੰਨੇ ਪੰਜਾਹ ਜਣੇ ਇੱਕ ਪ੍ਰਧਾਨ ਦੇ ਨਾਲ ਆ ਸਕਦੇ ਆ, ਆ ਸਾਡਾ ਸਟਾਫ ਵੀ ਸਾਡੇ Principal ਸਾਹਿਬ ਨਾਲ ਖੜਾ ਹੈ ਤੇ ਖੜਾ ਹੀ ਰਹੂਗਾ। ਅਸੀਂ ਕੋਈ ਗਲਤ ਬੰਦੇ ਨਾਲ ਨਹੀਂ ਖੜੇ, ਅਸੀਂ ਸੱਚ ਨਾਲ ਖੜੇ ਆ। ਸੱਚ ਨਾਲ ਅਸੀਂ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜਾਂਗੇ ਤੇ Principal ਦੀ ਕੁਰਸੀ ਨੂੰ ਨਹੀਂ ਅਸੀਂ ਆਂਚ ਆਉਣ ਦੇਵਾਂਗੇ।
ਅਮ ਸਰਦਾਰ ਹਰਦੀਪ ਸਿੰਘ ਖਾਲਸਾ ਜੀ ਪ੍ਰਧਾਨ ਚੁਣੇ ਗਏ ਆ। ਉਹਨਾਂ ਨੇ ਤਿੰਨਾਂ ਵਿੱਦਿਅਕ ਅਦਾਰਿਆਂ ਤੇ ਵੱਖ-ਵੱਖ ਮੈਨੇਜਿੰਗ ਕਮੇਟੀਆਂ ਬਣਾਉਣੀਆਂ ਹੁੰਦੀਆਂ। ਸਾਡੇ ਨਾਲ ਬਸ ਜ਼ਬਾਨੀ ਸ਼ੁਰੂ ਤੋਂ ਜਿਵੇਂ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰ ਰਹੇ ਪੋਲੀਟੀਕਲੀ ਵੀ ਇਹ ਖਾਲਸਾ ਸਕੂਲ ਦਾ ਸਟਾਫ ਵਧੀਆ ਨਹੀਂ। ਮ- ਉਹਨਾਂ ਦੀ ਮਾਂ ਰਾਜਨੀਤੀ ਤੌਰ ਤੇ, ਮੰਨ ਲਓ ਸਾਨੂੰ ਰਾਜਨੀਤੀ ਤੌਰ ਤੇ ਦਿਖ ਰਹੇ, ਸਾਨੂੰ ਅਧਿਆਪਕ ਦਾ ਦਿੱਖ ਨਾਲ ਨਹੀਂ ਵੇਖ ਰਹੇ। ਨਾ ਕੋਈ ਅੱਜ ਤੱਕ ਇਹਨਾਂ ਨੇ ਕੋਈ ਮੀਟਿੰਗ ਕੀਤੀ ਆ, ਸਾਡਾ ਸਟਾਫ ਬੈਠਾ ਸਾਰਾ, ਕੱਲਿਆਂ ਕੱਲਿਆਂ ਨੂੰ ਪੁੱਛਿਆ ਜਾ ਸਕਦਾ ਹੈ। ਨਾ ਕੋਈ ਜਿਹੜੀ ਮੈਨੇਜਿੰਗ ਕਮੇਟੀ ਦੀ ਬਣਤਰ ਹੈ, ਇਹਨਾਂ ਨੂੰ ਕੋਈ ਵਿਧਾਨ ਨਹੀਂ ਇਹਨਾਂ ਕੋਲੇ। ਸਾਡੇ ਕੋਲੇ ਵਿਧਾਨ ਆ, ਅਸੀਂ ਇਹਨਾਂ ਨੂੰ ਦੱਸਿਆ ਸੀ। ਅੱਜ ਇਹਨਾਂ ਨੇ ਅਚਨਚੇਤ ਮੇਰੇ ਕੋਲੇ ਆਏ, ਆ ਕੇ ਕਹਿੰਦੇ ਵੀ ਤੁਸੀਂ ਕੁਰਸੀ ਤੋਂ ਪਾਸੇ ਹੋ ਜਾਓ, ਇੱਕ ਰਿਟਾਇਰੀ ਬੰਦਾ ਹੈ ਸਵਰਨਜੀਤ ਸਿੰਘ, ਉਹ ਬੰਦੇ ਨੂੰ ਆਂਹਦੇ Principal ਲਾਉਣਾ ਹੈ। ਪਰ ਜਿਹੜਾ ਸਾਡਾ ਗਵਰਨਮੈਂਟ ਏਡਡ ਸਕੂਲਾਂ ਦਾ ਵਿਧਾਨ ਹੈ, ਉਹ ਇਹ ਕਹਿੰਦਾ ਵੀ ਸਟਾਫ ਦੇ ਵਿੱਚੋਂ ਹੀ ਜੇ ਕੋਈ Principal ਦੀ ਕਮੀ ਪੇਸ਼ੀ ਹੈ, ਵਿੱਚੋਂ ਹੀ Principal ਲਾਇਆ ਜਾ ਰਿਹਾ ਹੈ। ਉਹ ਸਾਡੇ ਨਾਲ ਇੱਥੇ ਖਿੱਚੋਤਾਣ, ਜਿਹਦੇ ਵਿੱਚ ਸਰਦਾਰ ਹਰਦੀਪਕ ਸਿੰਘ ਤਾਂ ਬੜੇ ਪੋਇਟਲੀ ਗੱਲ ਕਰ ਰਹੇ ਸੀ, ਪਰ ਜਿਹੜੇ ਉਹਦੇ ਨਾਲ ਕੁਝ ਹੋਰ ਬੰਦੇ ਸੀ, ਉਹਨਾਂ ਨੇ ਸਾਡੇ ਲੇਡੀਜ਼ ਨਾਲ ਵੀ ਮਾੜਾ ਵਰਤਾਓ ਕੀਤਾ।